Khabar ਸੰਗਰੂਰ ਦੇ ਲਹਿਰਾਗਾਗਾ ਤੋਂ ਹੈ, ਜਿੱਥੇ ਦੇ ਦਿਆਲਪੁਰਾ ਰਜਵਾਹੇ ਨੂੰ ਪੱਕਾ ਕਰਕੇ ਲੋਕ ਅਰਪਣ ਕਰਨ ਦੇ ਕੰਮ ਦਾ ਉਦਘਾਟਨ ਮੰਤਰੀ ਬਰਿੰਦਰ ਗੋਇਲ ਵੱਲੋਂ ਕੀਤਾ ਗਿਆ। ਇਸ ਮੌਕੇ ਮੰਤਰੀ ਬਰਿੰਦਰ ਗੋਇਲ ਨੇ ਕਿਹਾ ਕਿ ਇਸ ਦਾ ਐਸਟੀਮੇਟ ਚਾਰ ਕਰੋੜ ਪਚਾਨਵੇਂ ਲੱਖ ਦਾ ਸੀ, ਪਰ ਉਹਨਾਂ ਦੀ ਸਰਕਾਰ ਵੱਲੋਂ ਇਹ ਚਾਰ ਕਰੋੜ ਵਿੱਚ ਕੰਪਲੀਟ ਕੀਤਾ ਗਿਆ ਹੈ। ਇਸ ਨਾਲ ਜਿੱਥੇ ਰਜਵਾਹੇ ਨੂੰ ਪੱਕਾ ਕੀਤਾ ਗਿਆ, ਉੱਥੇ ਹੀ ਸ਼ਹਿਰ ਦੇ ਨਜ਼ਦੀਕ ਪਾਈਪਲਾਈਨ ਪਾ ਕੇ ਰਜਵਾਹੇ ਨੂੰ ਅੰਡਰਗਰਾਊਂਡ ਕਰਕੇ ਇਸ ਉੱਪਰ ਇੰਟਰਲੌਕ ਟਾਇਲ ਲਗਾਈ ਗਈ ਹੈ, ਤਾਂ ਜੋ ਕਿ ਸ਼ਹਿਰ ਦੇ ਲਈ ਇੱਕ ਵਧੀਆ ਬਾਈਪਾਸ ਵੀ ਤਿਆਰ ਹੋ ਸਕੇ ਅਤੇ ਪਾਣੀ ਦੂਰ ਤੱਕ ਪਹੁੰਚਾਇਆ ਜਾ ਸਕੇ। ਉਹਨਾਂ ਕਿਹਾ ਕਿ ਇਸ ਪ੍ਰੋਜੈਕਟ ਨਾਲ ਜਿੱਥੇ ਲਹਿਰਾਗਾਗਾ ਦੇ ਕਈ ਪਿੰਡਾਂ ਨੂੰ ਫਾਇਦਾ ਹੋਵੇਗਾ, ਉੱਥੇ ਹੀ ਪਾਣੀ ਵੀ ਸਹੀ ਮਾਤਰਾ ਵਿੱਚ ਹਰ ਪਿੰਡ ਤੱਕ ਪਹੁੰਚੇਗਾ।
ਅੱਜ ਇਹਦਾ ਕੀਤਾ ਉਦਘਾਟਨ। ਇਹ ਸੰਗਤੀ ਵਾਲੇ ਤੋਂ ਦਿਆਲਪੁਰਾ ਰਜਵਾਹਾ ਚੱਲਦਾ ਹੈ, ਜਿਹਦੇ ਨਾਲ ਅੱਠ ਪਿੰਡਾਂ ਦੀ ਕਰੀਬ ਆਪਣਾ ਅਠੱਤਰ ਸੌ ਇਕਿਆਸੀ ਏਕੜ ਰਕਬੇ ਦੀ ਸਿੰਚਾਈ ਹੁੰਦੀ ਹੈ। ਇਹ ਰਜਵਾਹਾ ਬਹੁਤ ਪੁਰਾਣਾ ਬਣਿਆ ਹੋਇਆ ਸੀ ਤੇ ਇਸ ਰਜਵਾਹੇ ਦੇ ਵਿੱਚ ਜਿਹੜਾ ਇੱਟਾਂ ਦਾ ਬਣਿਆ ਸੀ, ਸਮੇਂ-ਸਮੇਂ ਤੇ ਘਾਹ ਉੱਗ ਗਿਆ, ਹੋਰ ਹੋ ਗਿਆ ਤੇ ਇਹ ਰਜਵਾਹਾ ਮੈਂ ਇਹ ਵੀ ਕਹਿ ਸਕਦਾ ਪੂਰੀ ਸਟਰੈਂਥਨਿੰਗ ਹੈ ਨਹੀਂ ਸੀ ਇਸ ਦੀ। ਜਦੋਂ ਇਹ 'ਚ ਪਾਣੀ ਪੂਰਾ ਛੱਡਦੇ ਸੀ ਤਾਂ ਰਜਵਾਹਾ ਅਕਸਰ ਟੁੱਟ ਜਾਂਦਾ ਸੀ। ਸੋ ਇਹ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਤੇ ਇਹ ਰਜਵਾਹਾ ਹੁਣ ਜਿਹਦਾ ਐਸਟੀਮੇਟ ਚਾਰ ਕਰੋੜ ਕਰੀਬ ਚੁਰਾਨਵੇਂ ਲੱਖ ਦਾ ਸੀ, ਪਰ ਇਹ ਚਾਰ ਕਰੋੜ ਦੇ ਵਿੱਚ ਬਣਾਇਆ ਗਿਆ। ਹੁਣ ਸੰਗਤੀ ਵਾਲੇ ਤੋਂ ਲੈ ਕੇ ਚਾਰ ਪੁਲ ਵੀ ਇਹਤੇ ਬਣਾਏ ਗਏ ਨੇ। ਜਿੱਥੇ ਵੀ ਲੋਕਾਂ ਦੀ ਡਿਮਾਂਡ ਸੀ ਕਿ ਇੱਥੇ ਪੁਲ ਬਣਾਏ ਜਾਣ, ਉੱਥੇ ਪੁਲ ਬਣਾਏ ਗਏ ਨੇ ਤੇ ਸਾਰਾ ਕੰਕਰੀਟ ਦਾ ਕੀਤਾ। ਇਸ ਖਾਈ ਵਾਲੇ ਰਸਤੇ ਤੱਕ ਤਾਂ ਕੰਕਰੀਟ ਦਾ ਇਹ ਆਪਣਾ ਰਜਵਾਹਾ ਹੋ ਗਿਆ। ਇਸ ਤੋਂ ਬਾਅਦ ਵਾਟਰ ਬਾਕਸ ਤੱਕ ਇਹ ਜਿਹੜਾ ਜਾਂਦਾ ਸੀ, ਉੱਥੇ ਅੰਡਰਗਰਾਊਂਡ ਪਾਈਪ ਪਾਤੇ। ਅੰਡਰਗਰਾਊਂਡ ਪਾਈਪ ਨਹੀਂ ਪਾਏ ਇਕੱਲੇ, ਉਹਦੇ ਉੱਪਰ ਬਕਾਇਦਾ ਸੜਕ ਹੈ ਜਿਹੜੀ ਉਹ ਬਣਾ ਕੇ ਇੰਟਰਲੋਕ ਟਾਈਲਾਂ ਲਾਈਆਂ ਨੇ। ਹੁਣ ਇਹ ਸੜਕ ਕਰੀਬ ਪੈਂਤੀ ਫੁੱਟ ਚੌੜੀ ਹੈ ਜਿਹੜੀ ਸੜਕ ਹੋ ਗਈ। ਦੋਹੇ ਪਾਸੇ ਦੇ ਜਿਹੜੇ ਖੇਤ ਸੀ ਉਹਨਾਂ ਨੂੰ ਬਹੁਤ ਦਿੱਕਤ ਸੀ। ਰਸਤਾ ਇੰਨਾ ਕੁ ਸੀ ਕਿ ਇੱਕ ਗੱਡੀ ਵੀ ਮੁਸ਼ਕਲ ਨਾਲ ਲੰਘਦੀ ਸੀ, ਅਕਸਰ ਐਕਸੀਡੈਂਟ ਵੀ ਹੁੰਦੇ ਰਹਿੰਦੇ ਸੀ। ਹੁਣ ਇਹ ਸ਼ਹਿਰ ਦਾ ਇੱਕ ਕਿਸਮ ਦਾ ਬਾਈਪਾਸ ਵੀ ਬਣ ਗਿਆ ਤੇ ਜ਼ਮੀਨਾਂ ਵਾਲਿਆਂ ਨੂੰ ਵੀ ਫਾਇਦਾ ਹੋ ਗਿਆ ਤੇ ਸਾਰੇ ਲੋਕਾਂ ਨੂੰ ਜਿਹੜੇ ਇੱਧਰ ਅੜਕਵਾਸ ਹੈ, ਇੱਧਰ ਖਾਈ ਹੈ, ਸਾਰੇ ਪਿੰਡਾਂ ਨੂੰ ਇਹਦਾ ਬਹੁਤ ਵੱਡਾ ਜਿਹੜਾ ਲਾਭ ਹੈ ਉਹ ਹੋਇਆ। ਸੋ ਅੱਜ ਇਹਦਾ ਉਦਘਾਟਨ ਕਰਕੇ ਲੋਕਾਂ ਦੇ ਹਵਾਲੇ ਕੀਤਾ। ਦੇਖੋ, ਦਸ ਪਰਸੈਂਟ ਅਸੀਂ ਇਹਦੀ ਕਪੈਸਿਟੀ ਵਧਾਤੀ ਹੈ ਰਜਵਾਹੇ ਦੀ। ਤੇ ਜਿਹੜੀ ਵਾਟਰ ਬਾਕਸ ਦੀ ਗੱਲ ਹੈ, ਵਾਟਰ ਬਾਕਸ ਸਾਡਾ ਦੋ ਟੈਂਕ ਪਹਿਲਾਂ ਬਣੇ ਹੋਏ ਆ, ਉੱਥੇ ਇੱਕ ਟੈਂਕ ਹੋਰ ਵੀ ਬਣਾਉਣਾ ਹੈ। ਇਹਦੇ ਨਾਲ ਜਦੋਂ ਰਜਵਾਹੇ ਦੀ ਕਪੈਸਿਟੀ ਪੂਰੀ ਹੋ ਗਈ, ਪਹਿਲਾਂ ਪਾਣੀ ਦੀ ਦਿੱਕਤ ਨਹੀਂ ਆਉਣੀ। ਅਸੀਂ ਉੱਥੇ ਟੈਂਕ ਦੀ ਵੀ ਪ੍ਰੋਵੀਜ਼ਨ ਹੋਰ ਕੀਤੀ ਹੈ। ਪਰ ਪਿਛਲੇ ਸਮਿਆਂ ਦੇ ਵਿੱਚ ਲੋਕਾਂ ਨੂੰ ਭਰਮਾਉਣ ਦੀ ਖਾਤਰ ਸਿਰਫ ਤੇ ਸਿਰਫ ਵੋਟਾਂ ਦੀ ਰਾਜਨੀਤੀ ਕਰਕੇ ਇੱਕ ਅਜਿਹਾ ਡਰਾਮਾ ਕੀਤਾ ਗਿਆ ਸੀ ਕਿ ਅਸੀਂ ਨਹਿਰ ਤੋਂ ਪਾਣੀ ਲੈ ਕੇ ਆਵਾਂਗੇ। ਪੈਂਤੀ ਲੱਖ ਰੁਪਏ ਦੇ ਪਾਈਪ ਦੱਬ ਤੇ, ਮੋਗਾ ਮਨਜ਼ੂਰ ਨਹੀਂ ਕਰਾਇਆ, ਪੈਂਤੀ ਲੱਖ ਦੇ ਪਾਈਪ ਦੱਬ ਤੇ, ਪਾਣੀ ਪਾਵਾਂਗੇ ਕਿਵੇਂ, ਕੋਈ ਪ੍ਰਪੋਜ਼ਲ ਨਹੀਂ ਹੈਗੀ। ਉਹੀ ਬਸ ਕਾਗਜ਼ਾਂ ਦੇ ਵਿੱਚ ਹੀ ਸਾਰਾ ਕੁਝ ਕਰਕੇ, ਸਿਰਫ ਤੇ ਸਿਰਫ ਇਸ ਕਰਕੇ ਕਿ ਇਲੈਕਸ਼ਨ ਦੇ ਦੌਰਾਨ ਅਸੀਂ ਨੂੰ ਕਿਤੇ ਲੋਕੀ ਵੋਟਾਂ ਪਾ ਦੇਣਗੇ। ਮਤਲਬ ਮੈਂ ਤਾਂ ਬੜਾ ਹੈਰਾਨ ਆ ਕਿ ਸਰਕਾਰ ਦਾ ਪੈਂਤੀ ਲੱਖ ਰੁਪਏ ਉੱਥੇ ਧਰਤੀ 'ਚ ਦੱਬਤਾ, ਪਰ ਇਹ ਕੰਮ ਪ੍ਰੈਕਟੀਕਲੀ ਹੈ। ਹੁਣ ਜਦੋਂ ਇਸ ਰਜਵਾਹੇ ਦਾ ਪਾਣੀ ਉੱਥੇ ਪਏਗਾ ਤਾਂ ਪਾਣੀ ਦੀ ਕੋਈ ਕਮੀ ਨਹੀਂ ਰਹਿਣੀ ਤੇ ਸ਼ਹਿਰ ਦੇ ਵਿੱਚ ਅਸੀਂ ਸਾਰਾ ਜਿਹੜਾ ਨਹਿਰੀ ਪਾਣੀ ਆ ਉਹ ਸਪਲਾਈ ਕਰਾਂਗੇ।